Rise to move for leave to introduce the Waqf Amendment Bill 2024.
ਪ੍ਰਧਾਨ ਮੰਤਰੀ narendra modi ਦੀ ਅਗਵਾਈ ਵਾਲੀ ਐਨਡੀਏ ਸਰਕਾਰ ਹੁਣ waqf board ਵਿੱਚ ਵਕਫ਼ ਸੋਧ ਬਿੱਲ ਰਾਹੀਂ ਬਦਲਾਅ ਕਰਨ ਜਾ ਰਹੀ ਹੈ। waqf board ਵਿੱਚ ਗੈਰ muslim ਮੈਂਬਰਾਂ ਨੂੰ ਸ਼ਾਮਲ ਕਰਨ ਦਾ ਅਧਿਕਾਰ ਦੇਣ ਦੀ ਤਿਆਰੀ ਹੋ ਰਹੀ ਹੈ। ਵਕਫ਼ ਬੋਰਡਾਂ ਨੂੰ ਕੰਟਰੋਲ ਕਰਨ ਲਈ ਇਹ ਬਿੱਲ ਲਿਆਂਦਾ ਜਾ ਰਿਹਾ ਹੈ, ਜਿਸ ਦਾ ਭਾਰੀ ਵਿਰੋਧ ਉੱਠ ਖੜ੍ਹਾ ਹੋਇਆ ਹੈ। ਕੇਂਦਰੀ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ kiran rijiju ਨੇ lok sabha ਵਿੱਚ ਵਕਫ਼ ਸੋਧ ਬਿੱਲ 2024 ਪੇਸ਼ ਕੀਤਾ। ਜਿਵੇਂ ਹੀ ਇਹ ਬਿੱਲ lok sabha ਵਿੱਚ ਪੇਸ਼ ਕੀਤਾ ਗਿਆ ਤਾਂ ਇਸ ਦਾ ਸੰਸਦ ਦੇ ਅੰਦਰ ਅਤੇ ਬਾਹਰ ਦੋਵੇਂ ਥਾਵਾਂ ਉੱਤੇ ਵਿਰੋਧ ਸ਼ੁਰੂ ਹੋ ਗਿਆ। ਇਸ ਵਕਫ਼ ਸੋਧ ਬਿੱਲ ਦਾ ਹੋਰ ਘੱਟ ਗਿਣਤੀਆਂ ਨਾਲ ਕੀ ਸਬੰਧ ਹੈ? ਸਿੱਖਾਂ ਅਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨਾਲ ਇਸ ਨੂੰ ਜੋੜ ਕੇ ਕਿਉਂ ਦੇਖਿਆ ਜਾ ਰਿਹਾ ਹੈ? ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਵੀ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਕੀ bjp ਅਤੇ modi ਸਰਕਾਰ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਭਟਕਾਉਣ ਲਈ ਜਾਣਬੁੱਝ ਕੇ ਅਜਿਹੇ ਵਿਵਾਦਿਤ ਮੁੱਦੇ ਛੇੜਦੀ ਹੈ? ਇੱਕ ਡੂੰਘੀ ਸਾਜ਼ਿਸ਼ ਅਤੇ ਰਣਨੀਤੀ ਤਹਿਤ ਦੇਸ਼ ਦੇ ਲੋਕਾਂ ਨੂੰ ਅਜਿਹੀਆਂ ਗੱਲਾਂ ਵਿੱਚ ਉਲਝਾ ਕੇ ਰੱਖਣ ਦਾ ਕੀ ਕੰਮ ਹੋ ਰਿਹਾ ਹੈ? ਇਨ੍ਹਾਂ ਸਾਰੇ ਸਵਾਲਾਂ ਦਾ ਜਵਾਬ ਇਸ video ਵਿੱਚ ਤਲਾਸ਼ਣ ਦੀ ਕੋਸ਼ਿਸ਼ ਕਰਾਂਗੇ ਅਤੇ video ਦੇ ਅਖੀਰ ਵਿੱਚ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਸਟੈਂਡ ਤੋਂ ਵੀ ਜਾਣੂ ਕਰਾਵਾਂਗੇ। ਇੱਕ ਉਦਾਹਰਨ ਨਾਲ ਇਸ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਦੇਸ਼ hindu ਬਹੁ ਗਿਣਤੀ ਵਾਲਾ ਏ। ਇੱਥੇ ਮੰਦਰਾਂ ਲਈ ਵੀ ਬੋਰਡ ਬਣਿਆ ਹੋਇਆ ਹੈ। hindu ਮੰਦਰ ਬੋਰਡ ਵਿੱਚ ਗੈਰ hindu ਨੂੰ ਸ਼ਾਮਲ ਕਰਨਾ ਕਿਵੇਂ ਹੋਵੇਗਾ? ਇਸ ਤੋਂ ਵੀ ਅੱਗੇ ਜੇਕਰ ਕਿਹਾ ਜਾਵੇ ਕਿ hindu ਮੰਦਰ ਬੋਰਡ ਵਿੱਚ muslim ਭਾਈਚਾਰੇ ਦੇ ਲੋਕਾਂ ਨੂੰ ਸ਼ਾਮਲ ਕਰਨਾ ਹੈ ਤਾਂ ਸੋਚੋ ਕੀ ਹੋਏਗਾ। ਇਸ ਨੂੰ ਲੈ ਕੇ ਕਿੰਨਾ ਵੱਡਾ ਹੰਗਾਮਾ ਖੜ੍ਹਾ ਹੋ ਸਕਦਾ ਹੈ। hindu ਭਾਈਚਾਰਾ ਮੰਦਰ ਬੋਰਡ ਵਿੱਚ ਗੈਰ hindu ਨੂੰ ਸਹਿਣ ਨਹੀਂ ਕਰੇਗਾ। muslim ਭਾਈਚਾਰੇ ਦੇ ਕਿਸੇ ਵਿਅਕਤੀ, ਭਾਵੇਂ ਉਹ ਜਿੱਡੀ ਮਰਜ਼ੀ ਵੱਡੀ ਸ਼ਖਸੀਅਤ ਦਾ ਮਾਲਕ ਹੋਵੇ, ਨੂੰ ਤਾਂ ਬਿਲਕੁਲ ਵੀ ਨਹੀਂ ਝੱਲਿਆ ਜਾਏਗਾ। ਫਿਰ ਘੱਟ ਗਿਣਤੀਆਂ ਦੇ ਬੋਰਡਾਂ ਅਤੇ ਧਾਰਮਿਕ ਸੰਸਥਾਵਾਂ ਨਾਲ ਅਜਿਹਾ ਕਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ? ਸੰਵਿਧਾਨਕ ਮਾਹਿਰ ਪ੍ਰੋਫੈਸਰ ਫੈਜ਼ਾਨ ਮੁਸਤਫਾ ਕਹਿੰਦੇ ਨੇ ਕਿ ਵਕਫ਼ ਨੂੰ ਕੰਟਰੋਲ ਕਰਨ ਦਾ ਮਤਲਬ ਕੀ ਅਸੀਂ ਸਮਾਜ ਸੇਵਾ ਨੂੰ ਕੰਟਰੋਲ ਕਰਨਾ ਚਾਹੁੰਦੇ ਹਾਂ? ਉਹ ਵੀ ਮੰਦਰ ਬੋਰਡ ਵਿੱਚ ਗੈਰ hindu ਨੂੰ ਲਏ ਜਾਣ ਦੀ ਦਲੀਲ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਇਹਨਾਂ ਉੱਤੇ ਸਾਫ਼ ਲਿਖਿਆ ਹੁੰਦਾ ਹੈ ਕਿ ਸਿਰਫ hindu ਹੀ ਮੈਂਬਰ ਹੋਏਗਾ। ਅੱਜ waqf board ਨਾਲ ਜੋ ਹੋ ਰਿਹਾ ਹੈ, ਕੱਲ੍ਹ ਨੂੰ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵਿੱਚ ਵੀ ਗੈਰ sikh ਨੂੰ ਲਏ ਜਾਣ ਦਾ ਪ੍ਰਸਤਾਵ ਲਿਆਂਦਾ ਜਾ ਸਕਦਾ ਹੈ। ਇਹ ਗੱਲ ਸੋਚਣ ਵਿੱਚ ਕਿੰਨੀ ਅਜੀਬ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਲਈ ਬਣੀ ਅਤੇ ਸਿੱਖਾਂ ਦੀ ਮਿੰਨੀ parliament ਕਰਕੇ ਜਾਣੀ ਜਾਂਦੀ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵਿੱਚ ਗੈਰ sikh ਹੋਵੇ। ਇਸੇ ਕਰਕੇ ਵਕਫ਼ ਸੋਧ ਬਿੱਲ ਦਾ ਵਿਆਪਕ ਪੱਧਰ ਉੱਤੇ ਵਿਰੋਧ ਹੋਣ ਲੱਗਾ ਹੈ। ਇਸੇ ਲਈ ਇਸ ਨੂੰ ਸੰਵਿਧਾਨ ਵਿਰੋਧੀ, ਫੈਡਰਲ ਢਾਂਚੇ ਦੇ ਖਿਲਾਫ ਅਤੇ ਮੁਸਲਮਾਨਾਂ ਦੇ ਧਾਰਮਿਕ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਕਰਨ ਵਾਲਾ ਬਿੱਲ ਕਰਾਰ ਦਿੱਤਾ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਦੀ ਵੀ ਇਸ ਬਾਰੇ ਪ੍ਰਤੀਕਿਰਿਆ ਸਾਹਮਣੇ ਆਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir Singh badal ਨੇ ਆਖਿਆ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੂੰ ਵੱਡੀ muslim ਆਬਾਦੀ ਨੂੰ ਭਰੋਸੇ ਵਿੱਚ ਲਏ ਬਿਨਾਂ ਅਜਿਹਾ ਕੋਈ ਵੀ ਫੈਸਲਾ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਉਹ ਕਹਿੰਦੇ ਨੇ, ਇਹ ਵਕਫ਼ ਜਾਇਦਾਦਾਂ ਦੀ ਸਾਂਭ ਸੰਭਾਲ ਦਾ ਮੁੱਦਾ ਏ। muslim ਭਾਈਚਾਰੇ ਨੂੰ ਸਾਰੀਆਂ ਪ੍ਰਸਤਾਵਿਤ ਸੋਧਾਂ ਦੇ ਨਾਲ ਬੋਰਡਾਂ ਉੱਤੇ ਹੋਣਾ ਚਾਹੀਦਾ ਏ ਅਤੇ ਉਹਨਾਂ ਦੀ ਮਨਜ਼ੂਰੀ ਜ਼ਰੂਰੀ ਹੈ। ਫਿਰ ਉਹ ਸ਼੍ਰੋਮਣੀ ਕਮੇਟੀ ਨੂੰ ਇਸ ਨਾਲ ਜੋੜ ਲੈਂਦੇ ਨੇ। sukhbir ਸਿੰਘ badal ਕਹਿੰਦੇ ਨੇ, ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਨੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲਈ ਵੱਖਰੀ gurdwara ਕਮੇਟੀ ਬਣਾ ਦਿੱਤੀ ਸੀ। ਇਸ ਨਾਲ sikh ਕੌਮ ਵਿੱਚ ਭਾਰੀ ਸਹਿਮ ਦਾ ਮਾਹੌਲ ਹੈ ਅਤੇ ਸਮੁੱਚੀ ਕੌਮ ਦੁਖੀ ਹੈ। ਘੱਟ ਗਿਣਤੀ ਭਾਈਚਾਰਿਆਂ ਨੂੰ ਭਰੋਸੇ ਵਿੱਚ ਲਏ ਬਿਨਾਂ ਅਜਿਹੇ ਇੱਕ ਪਾਸੜ ਫੈਸਲੇ ਉਹਨਾਂ ਨੂੰ ਦੂਰ ਕਰਨ ਵੱਲ ਲੈ ਜਾਂਦੇ ਨੇ। ਇਸ ਲਈ ਅਜਿਹੀਆਂ ਹਰਕਤਾਂ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। sukhbir ਸਿੰਘ badal ਦੀ ਪਤਨੀ ਅਤੇ ਮੈਂਬਰ parliament harsimrat Kaur badal ਨੇ ਵੀ ਕੁਝ ਅਜਿਹੇ ਵਿਚਾਰ ਪ੍ਰਗਟਾਏ ਨੇ।
मैं इस चीज़ के बिल्कुल हक में हूँ कि किसी भी कम्युनिटी के किसी अधिकार के ऊपर जे कोई इधर बिल आता है तो उस कम्युनिटी को कॉन्फिडेंस में लेके उनकी सहमति के साथ आना चाहिए। ये waqf board का जो बिल लेके आ रहे हैं, उन्होंने कौन से muslim समुदाय, जो एक बहुत बड़ी माइनॉरिटी है हमारे देश की, क्या उनके साथ बातचीत करके उनके साथ कोई रिटन कंसेंट मिला है? क्योंकि ये muslim पर्सनल लॉ की बात है। अब जे इस माइनॉरिटी को आप आइसोलेट करेंगे कि उनके जो अपना लॉ है उसके ऊपर आप अपना कानून बनाएंगे, तो ये हमारे सिखों के साथ तो ऑलरेडी आप कर चुके हैं। जो हमारे हरियाणा के ऊपर, हमारे गुरुद्वारे के ऊपर कब्जा किया है, एक एक्ट ऑफ parliament के खिलाफ जाके पुलिस को भेज के जोर जबरदस्ती से भाजपा ने हमारी हरियाणा की कमेटी तोड़ी है, सरकारी लोग वहां पे बिठा के आज तहस नहस कर दिया हमारे गुरुद्वारों की मैनेजमेंट को। सो ये बहुत अफसोस की बात है कि राजनीति के लिए ऐसे ऐसे कानून आते हैं और ऐसे ऐसे कदम उठाए जाते हैं।
ਹੁਣ ਦੇਖੋ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸਾਬਕਾ ਜਨਰਲ ਸਕੱਤਰ ਭਾਈ gurcharan ਸਿੰਘ ਗਰੇਵਾਲ ਇਸ ਬਾਰੇ ਕੀ ਕਹਿ ਰਹੇ ਨੇ।
parliament ਦੇ ਅੰਦਰ waqf board ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ, ਜਿਹੜਾ ਕਿ ਦੇਸ਼ ਦੀਆਂ ਘੱਟ ਗਿਣਤੀਆਂ ਲਈ ਬਹੁਤ ਵੱਡੀ ਚੁਣੌਤੀ ਹੈ। ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘੱਟ ਗਿਣਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ, ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨੁਮਾਇੰਦੇ ਨਾਮਜ਼ਦ ਕਰਨੇ। ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਘੱਟ ਗਿਣਤੀ ਮੁਸਲਮਾਨ ਵਰਗ ਆ, ਉਹਨਾਂ ਦਾ ਜਿਹੜਾ waqf board ਆ, ਜਿਹੜਾ ਕਿ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ, ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲੀਅਤ ਕਰਨ ਦਾ ਜਿਹੜਾ ਮਾਮਲਾ ਆਇਆ, ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਸਨੇ ਇਸ ਗੱਲ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ। ਇਸ ਦੇ ਬਾਰੇ ਦੇ ਵਿੱਚ, ਇਸ ਮਾਮਲੇ ਵਿੱਚ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵੀ ਮਿਸਟਰ ਨਕਵੀ ਜਿਹੜੇ ਆ ਐਮਪੀ, ਉਹਨਾਂ ਨੇ ਜ਼ਿਕਰ ਵੀ ਕੀਤਾ parliament ਦੇ ਵਿੱਚ। ਕਿਸੇ ਦਾ ਵੀ ਧਰਮ ਦਾ ਮਸਲਾ ਵਾ, ਚਾਹੇ ਕੋਈ ਮੰਦਿਰ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ hindu ਨਹੀਂ ਹੋ ਸਕਦਾ, ਕੋਈ ਗੁਰਦੁਆਰੇ ਦੀ ਕਮੇਟੀ ਆ, ਉਹ 'ਚ ਗੈਰ ਸਿੱਖ ਨਹੀਂ ਹੋ ਸਕਦਾ। ਜਿਹੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ। ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਫੈਸਲਾ ਲਿਆ ਗਿਆ, ਇਹ ਬੜਾ ਮਾੜਾ ਫੈਸਲਾ ਵਾ। ਸੋ ਇਸ ਕਰਕੇ ਅਸੀਂ ਇਹ ਦੇਖਦੇ ਹਾਂ ਕਿ ਅੱਜ ਜੇ ਮੁਸਲਮਾਨਾਂ ਨਾਲ ਇਹ ਕੁਝ ਕੀਤਾ ਜਾ ਰਿਹਾ, ਕੱਲ੍ਹ ਨੂੰ ਭਾਵੇਂ ਕਿ ਕਾਫੀ ਹੱਦ ਤੱਕ ਜਿਹੜਾ ਸਾਡਾ ਹਜੂਰ ਸਾਹਿਬ ਬੋਰਡ, ਉਸ ਦੇ ਵਿੱਚ ਗੈਰ ਸਿੱਖ ਜਿਹੜੇ ਆ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ, ਭਾਵੇਂ ਥੋੜ੍ਹੇ ਸਮੇਂ ਲਈ ਇੱਕ ਪ੍ਰਬੰਧਕੀ ਤੌਰ ਤੇ ਭਾਵੇਂ ਬਣਾਇਆ ਗਿਆ ਸੀ, ਪਰ ਇਹ ਜਿਹੜਾ ਵਾ ਸਿੱਖਾਂ ਨੇ ਇਤਰਾਜ਼ ਕੀਤਾ ਰਿਹਾ ਵਾ ਪਿਛਲੇ ਸਮੇਂ 'ਚ ਤੇ ਅੱਜ ਵੀ ਹੈਗਾ। ਸੋ ਇਹ ਜਿਹੜਾ ਬਿੱਲ ਹੈ, ਇਹ ਬਹੁਤ ਘੱਟ ਗਿਣਤੀਆਂ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਖਦਸ਼ਾ ਵਾ ਕਿ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀਆਂ ਘੱਟ ਗਿਣਤੀਆਂ ਲਈ ਧਾਰਮਿਕ ਦਖਲ ਦੇ ਤੌਰ ਤੇ ਮੰਨਿਆ ਜਾਵੇਗਾ।
ਦੂਜੇ ਪਾਸੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਪ੍ਰਸਤਾਵਿਤ ਕਾਨੂੰਨ ਦਾ ਮਕਸਦ ਮਸਜਿਦਾਂ ਦੇ ਕੰਮਕਾਜ ਵਿੱਚ ਦਖਲ ਦੇਣਾ ਨਹੀਂ, ਸਗੋਂ ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਅਤੇ ਪਿੱਛੇ ਰਹਿ ਗਏ muslim ਲੋਕਾਂ ਨੂੰ ਹੱਕ ਦਿਵਾਉਣਾ ਹੈ। ਉਂਝ ਫਿਲਹਾਲ ਮਾਮਲਾ ਸਾਂਝੀ ਸੰਸਦੀ ਕਮੇਟੀ ਜਾਣੀ ਜੇਪੀਸੀ ਕੋਲ ਚਲਾ ਗਿਆ ਹੈ। ਇਹ ਵੀ ਵਿਰੋਧੀ ਧਿਰ ਦੇ ਹੁਣ ਮਜ਼ਬੂਤ ਸਥਿਤੀ ਵਿੱਚ ਹੋਣ ਕਰਕੇ ਹੋਇਆ, ਨਹੀਂ ਤਾਂ ਪਹਿਲਾਂ ਵਾਲੀ ਸਥਿਤੀ ਹੋਣ ਉੱਤੇ ਹੋਰਨਾਂ ਬਿੱਲਾਂ ਵਾਂਗ modi ਸਰਕਾਰ ਨੇ ਇਸ ਨੂੰ ਵੀ ਪਾਸ ਕਰਵਾ ਲੈਣਾ ਸੀ। parliament ਵਿੱਚ ਬਿੱਲ ਪੇਸ਼ ਕੀਤੇ ਜਾਣ ਸਮੇਂ ਘੱਟ ਗਿਣਤੀ ਭਾਈਚਾਰੇ ਬਾਰੇ ਮੰਤਰੀ kiran rijiju ਇਸ ਮੁੱਦੇ ਉੱਤੇ ਸਵਾ ਘੰਟੇ ਬੋਲੇ। ਬਿੱਲ ਉੱਤੇ lok sabha ਵਿੱਚ ਹੋਈ ਬਹਿਸ ਦੌਰਾਨ ਗੁਰਦੁਆਰਿਆਂ ਦੇ ਪ੍ਰਬੰਧਨ ਦਾ ਵੀ ਜ਼ਿਕਰ ਹੋਇਆ। samajwadi party ਦੇ ਨੇਤਾ ਤੇ ਰਾਮਪੁਰ ਤੋਂ ਸੰਸਦ ਮੈਂਬਰ ਮੁਹਿਬੁੱਲਾ ਨਦਵੀ ਨੇ ਗੈਰ ਮੁਸਲਮਾਨਾਂ ਨੂੰ ਬੋਰਡ ਵਿੱਚ ਸ਼ਾਮਲ ਕਰਨ ਦੀ ਮੁਖਾਲਫਤ ਕਰਦਿਆਂ ਆਖਿਆ ਕਿ ਚਾਰ ਧਾਮਾਂ ਦੇ ਪ੍ਰਬੰਧਨ ਬਾਰੇ ਕਮੇਟੀ ਵਿੱਚ ਸਿਰਫ hindu ਸ਼ਾਮਲ ਨੇ, ਗੁਰਦੁਆਰਿਆਂ ਦੇ ਪ੍ਰਬੰਧਨ ਬਾਰੇ ਕਮੇਟੀ ਵਿੱਚ ਸਿਰਫ ਸਿੱਖ ਸ਼ਾਮਲ ਹੁੰਦੇ ਨੇ, ਤਾਂ ਫਿਰ waqf board ਵਿੱਚ ਗੈਰ ਮੁਸਲਮਾਨਾਂ ਨੂੰ ਸ਼ਾਮਲ ਕਰਕੇ ਮੁਸਲਮਾਨਾਂ ਨਾਲ ਇਹ ਅਨਿਆਂ ਕਿਉਂ ਕੀਤਾ ਜਾ ਰਿਹਾ ਹੈ?
सर, सूबाई हुकूमतों को इख्तियार दिया गया। सर, hindu एंडोमेंट में जो कर्नाटका और तमिलनाडु में है, वहां कोई muslim नहीं हो सकता। और 26 में आर्टिकल 26 का वायोलेशन है। चार धाम में ये लिखा हुआ वाज़ेह तौर पर कि सिर्फ hindu होगा। बिहार, उड़ीसा में भी यही लिखा हुआ है। पंजाब, हरियाणा में gurdwara प्रबंधक कमेटी में सिर्फ sikh होगा ओनली, और ये उनका अधिकार है जिसको माना गया है। लेकिन muslim के साथ में यह अन्याय क्यों है? और सुन लीजिए सर, मैं आपकी तवज्जो चाहता हूं, दुनिया का सबसे पहला waqf खाने काबा मक्के में है। क्या हम उसके ऊपर भी सवाल उठाएंगे कि वहां पर भी हमारा कोई hindu भाई हो? हम अपने वकार को, अपनी इज्जत को, अपने मुल्क की, अपने शान को, अपने संविधान को खुद अपने पैरों तले रौंद रहे हैं। और waqf एक मुसलमानों का मजहबी अमल है, एक मजहबी फरीजा है, इससे उनको महरूम कॉन्स्टिट्यूशन के जरिए से भी कोई ताकत नहीं कर सकती। सर, ये हम बहुत बड़ी गलती करने जा रहे हैं, जिसका खमियाजा हमें अभी नहीं, सदियों तक हम भुगतते रहेंगे, क्योंकि हम खुद अपने कॉन्स्टिट्यूशन को, संविधान को, उसकी पामाली कर रहे हैं। अगर हमें इस सिलसिले में मैंने सर पूरा पूरा मैंने उसको माध्यम से पढ़ा है और मैंने पूरी 40 तरामीम जो उसमें गलत है उसको लिख कर दिया, लिख कर जो है वो मैं लेकर आया हूँ सर। इसके ज़रिए से सरकारी अमले को बाज़ाब्ता तौर पर यह हक आखिर तो कलेक्टर को दिया जा रहा है, सर्वे कमिश्नर के इख्तियारात ख़त्म किए जा रहे हैं। आखिर सर्वे कमिश्नर भी तो गवर्नमेंट ऑफ इंडिया का होता है सर, ऐसे कैसे कर सकते हैं हम? और फिर सर उसमें मेरे मजहब के मुतालिक चीज़ें हैं तो वो कैसे कोई दूसरा तय करेगा? क्या कुरान में क्या लिखा है, फ़िक़्ह में क्या लिखा है, इस्लाम में क्या लिखा है, ये आप तय करेंगे या मैं तय करूंगा? सर इससे हम मजहब में दखल अंदाजी कर रहे हैं।
congress ਦੇ ਸੰਸਦ ਮੈਂਬਰ ਕੇਸੀ ਵੇਣੂਗੋਪਾਲ ਨੇ ਇਸ ਨੂੰ ਸੰਵਿਧਾਨ ਉੱਤੇ ਹਮਲਾ ਕਰਾਰ ਦਿੰਦੇ ਆਖਿਆ, ਅਸੀਂ hindu ਹਾਂ, ਪਰ ਇਸ ਦੇ ਨਾਲ ਅਸੀਂ ਦੂਜੇ ਧਰਮਾਂ ਦੀ ਆਸਥਾ ਦਾ ਵੀ ਸਨਮਾਨ ਕਰਦੇ ਹਾਂ। ਇਹ ਬਿੱਲ ਮਹਾਰਾਸ਼ਟਰ, ਹਰਿਆਣਾ ਦੀਆਂ ਚੋਣਾਂ ਲਈ ਵਿਸ਼ੇਸ਼ ਹੈ। ਤੁਸੀਂ ਇਹ ਵੀ ਨਹੀਂ ਸਮਝਦੇ ਕਿ ਪਿਛਲੀ ਵਾਰ ਇੰਡੀਆ ਦੇ ਲੋਕਾਂ ਨੇ ਸਪਸ਼ਟ ਤੌਰ ਉੱਤੇ ਤੁਹਾਨੂੰ ਸਬਕ ਸਿਖਾਇਆ ਸੀ ਅਤੇ ਇਹ ਸੰਘੀ ਪ੍ਰਣਾਲੀ ਉੱਤੇ ਹਮਲਾ ਹੈ। ਉਹ ਅੱਗੇ ਕਹਿੰਦੇ ਨੇ, ਇਹ ਬਿੱਲ ਸੰਵਿਧਾਨ ਉੱਤੇ ਇੱਕ ਬੁਨਿਆਦੀ ਹਮਲਾ ਹੈ। ਇਸ ਬਿੱਲ ਦੇ ਜ਼ਰੀਏ ਉਹ ਇਹ ਵਿਵਸਥਾ ਕਰ ਰਹੇ ਨੇ ਕਿ ਗੈਰ muslim ਵੀ ਵਕਫ ਗਵਰਨਿੰਗ ਕੌਂਸਲ ਦੇ ਮੈਂਬਰ ਹੋਣ। ਇਹ ਧਰਮ ਦੀ ਆਜ਼ਾਦੀ ਉੱਤੇ ਸਿੱਧਾ ਹਮਲਾ ਹੈ। ਇਸ ਤੋਂ ਬਾਅਦ ਤੁਸੀਂ ਈਸਾਈਆਂ ਕੋਲ ਅਤੇ ਫਿਰ ਜੈਨੀਆਂ ਕੋਲ ਜਾਓਗੇ। ਭਾਰਤ ਦੇ ਲੋਕ ਹੁਣ ਇਸ ਤਰ੍ਹਾਂ ਦੀ ਫੁੱਟ ਪਾਉਣ ਵਾਲੀ ਰਾਜਨੀਤੀ ਨੂੰ ਬਰਦਾਸ਼ਤ ਨਹੀਂ ਕਰਨਗੇ।
Fundamentally, this is an attack on Constitution. Basically, when we are talking about the constitutions, this bill is a fundamental attack on Constitution. Sir, see, sir, as per the provision, clearly, composition of the Central Waqf Council, basically, the Central Waqf Council, where the Waqf property is coming, sir, that is coming from the donations of the believers, those who are believing in the God and those who are be that, they are giving the Waqf donations. Now, Article 26 is very clear, sir. Freedom of to manage religious affairs, subject to public order, morality and health. Every religious denomination of any section thereof shall have the right to establish and maintain institution for religious and charitable purposes. So, sir, through you, sir, I would like to ask a question to the government. Whether we think about the Supreme Court constitute the Board of Ayodhya, whether anybody can think that a non-Hindu be the part of Ayodhya Mandir board, sir? Sir, we are believing in, sir, I told that. Guruvayur temple, there is a temple Devaswom board. Anybody can believe that that temple Devaswom board can a non-Hindu? Sir, this is only this provision This provision, anybody, non-Muslims also be part of Waqf Council, is directly an attack on the faith and freedom of religion. Directly. Sir, that we are talking about you are telling we are the constitution. When we are showing the constitution, you are telling you people are protecting the constitution. This is a fundamental attack on constitution. This bill is a fundamental. Now you are going for Muslims. Next, you will go for Christians. Next, you will go for Jain. Next, you will go for Parsi. Next, you will go for... Therefore, there is a fundamental principle. You cannot go with the Hindu. Sir, in our tradition, what is the tradition of Indian? What is the culture of India? Rajnath ji, we are believing the culture and tradition of Indian, Bharat. Respect each other's faith. I told you, we are Hindu, sir. We are a believer. But we, same time, we are respecting the faith of other religions also.
Congress ਅਤੇ ਇੰਡੀਆ ਗੱਠਜੋੜ ਵਿੱਚ ਸ਼ਾਮਲ ਹੋਰਨਾਂ ਪਾਰਟੀਆਂ ਦੇ ਸੰਸਦ ਮੈਂਬਰਾਂ ਨੇ ਵੀ parliament ਵਿੱਚ ਆਪਣਾ ਵਿਰੋਧ ਦਰਜ ਕਰਵਾਇਆ। samajwadi party ਦੇ ਨੇਤਾ akhilesh yadav ਦੀ ਤਾਂ ਇਸ ਮੁੱਦੇ ਉੱਤੇ ਗ੍ਰਹਿ ਮੰਤਰੀ amit shah ਨਾਲ parliament ਦੇ ਅੰਦਰ ਨੋਕ-ਝੋਕ ਵੀ ਹੋ ਗਈ।
ये बिल जो इंट्रोड्यूस हो रहा है, ये अध्यक्ष महोदय बहुत सोची समझी राजनीति के तहत हो रहा है। अध्यक्ष महोदय, जब लोकतांत्रिक तरीके से चुने जाने की पहले से तैयारी, पहले से प्रक्रिया है, तो उसको नॉमिनेट क्यों किया जा रहा है? वहीं जहां अन्य धार्मिक जो मसले हैं, बॉडीज हैं, उनमें कोई गैर बरादरी का नहीं आता है। मान लीजिए waqf board में गैर muslim को शामिल करने का औचित्य क्या बनता है? और अध्यक्ष महोदय, इतिहास के पन्नों को अगर हम पलटें, अगर आप जिला अधिकारी को सब ताकत दे देंगे, उन इतिहास के पन्नों को मैं नहीं पलटना चाहता हूं कि एक जगह पर एक जिलाधिकारी महोदय ने क्या किया था, उसकी वजह से आज और आने वाली पीढ़ी तक को भी सामना करना पड़ा। अध्यक्ष महोदय, मैं नाम नहीं लेना चाहता हूं। और अध्यक्ष महोदय, सच्चाई ये है, अध्यक्ष महोदय, सच्चाई ये है कि भाजपा अपने हताश, निराश, चंद कट्टर समर्थकों के तुष्टीकरण के लिए ये बिल लाने का काम कर रही है।
आप तो इस कानून माननीय akhilesh जी, akhilesh जी, नियम।
अध्यक्ष महोदय, आज तो हमारे आपके अधिकार कट रहे हैं। मैं याद कीजिए अध्यक्ष महोदय, मैंने आपसे कहा था कि आप लोकतंत्र के न्यायाधीश हैं, और मैंने अध्यक्ष महोदय सुना है इस लॉबी में कि कुछ अधिकार आपके भी छीने जा रहे हैं, उसके लिए हम लोगों को लड़ना पड़ेगा आपके लिए।
अध्यक्ष जी, ये पीठ का आसन का अपमान कर रहे।
अध्यक्ष महोदय, मैं इस बिल का विरोध करता हूं।
कोई अध्यक्ष के अधिकार akhilesh जी सिर्फ विपक्ष के नहीं है, पूरे सदन के हैं। इस तरह की गोलमोल बात आप नहीं कर सकते हो। आप नहीं हो अध्यक्ष के अधिकार के संरक्षक।